ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਜਿਹੜਾ ਹਾਲਾਤ ਬਣੇ ਹੋਏ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਦੇ, ਜਿਹੜੇ ਨਾਜ਼ੁਕ ਹਾਲਾਤ ਬਣੇ ਹੋਏ ਆ। ਅੱਜ ਸੱਤ ਤਰੀਕ ਸਵੇਰ ਦਾ ਟਾਈਮ ਆ ਤੇ ਅਨਾਉਂਸਮੈਂਟ ਕੀਤੀ ਜਾ ਰਹੀ ਸੱਤ ਤਰੀਕ ਨੂੰ ਜਿਹੜੀ ਮੋਕ ਡਰਿਲ ਹੋਣੀ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ, ਵੀਹ ਜ਼ਿਲ੍ਹੇ ਦੇ ਵਿੱਚ ਆਉਂਦੇ ਆ ਜੀ। ਤੇ ਮੋਕ ਡਰਿਲ ਦਾ ਮੇਨ ਮਕਸਦ ਕੀ ਆ, ਤੁਹਾਨੂੰ ਉਹਨਾਂ- ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿੰਨੇ ਵੀ ਜ਼ਿਆਦਾ ਲੋਕਾਂ ਦੇ ਫੋਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਆਪਾਂ ਮੋਕ ਡਰਿਲ ਦੇ ਬਾਰੇ ਜਾਗਰੂਕ ਹੋ ਸਕੀਏ, ਕਿਉਂਕਿ ਉੱਨੀ ਸੌ ਇਕਹੱਤਰ ਦੇ ਬਾਅਦ ਜਿੰਨੇ ਵੀ ਵੀਰ ਜਿਨ੍ਹਾਂ ਨੇ ਜਨਮ ਲਿਆ ਆ, ਅਸ- ਆਪਾਂ ਵੀ ਉਹਨਾਂ ਚਾਹੁੰਦੇ ਹਾਂ, ਆਪਾਂ ਜੰਗ ਨਹੀਂ ਦੇਖੀ ਹਾਲੇ ਤੱਕ। ਤੇ ਜਿਹੜੇ ਸਾਡੇ ਬਜ਼ੁਰਗ ਉੱਨੀ ਸੌ ਇਕਹੱਤਰ ਤੋਂ ਪਹਿਲਾਂ ਦੇ ਆ, ਉਹਨਾਂ ਨੇ ਜੰਗਾਂ ਦੇਖੀਆਂ ਤੇ ਜੰਗਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਉਹ ਦੱਸਦੇ ਹੁੰਦੇ ਆ ਕਿ ਜਦੋਂ ਟਾਈਮ ਦੇ ਨਾਲ ਕਹਿੰਦੇ ਜਦੋਂ ਹੁਣ ਰਾਤ ਹੋਣ ਤੋਂ ਪਹਿਲਾਂ ਹੀ ਅਸੀਂ ਦਿਨ ਖੜੇ ਖੜੇ ਪ੍ਰਸ਼ਾਦਾ ਪਾਣੀ ਪਕਾ ਲੈਣਾ ਤੇ ਉਹਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਵਿਹਲੇ ਹੋ ਜਾਣਾ, ਰਾਤ ਨੂੰ ਕੋਈ ਲਾਈਟ ਨਹੀਂ ਜਗਾਉਣੀ, ਕਿਉਂਕਿ ਲਾਈਟ ਜਦੋਂ ਜਗਦੀ ਆ, ਇੱਕ ਮੋਮਬੱਤੀ ਵੀ ਜਗਦੀ ਆ, ਤਾਂ ਜਿਹੜੇ ਦੂਜੇ ਪਾਸੇ ਦੇ ਹਨਾ ਹਮਲਾਵਰ ਆ, ਗੁਆਂਢੀ ਦੇਸ਼ ਦੇ, ਜਿਨ੍ਹਾਂ ਨਾਲ ਜੰਗ ਲੱਗੀ ਹੁੰਦੀ ਆ, ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਰਿਹਾਇਸ਼ੀ ਏਰੀਆ ਹੈ ਤੇ ਉੱਥੇ ਹਮਲਾ ਕਰ ਦਿੰਦੇ ਆ। ਸੋ ਪਬਲਿਕ ਨੂੰ ਬਚਾਉਣ ਲਈ ਇਹ ਸਾਰਾ ਜਿਹੜਾ ਅੱਜ ਦਾ ਬਿਰਤਾਂਤ ਆ, ਇੱਕ ਘੰਟੇ ਲਈ ਸੱਤ ਤੋਂ ਅੱਠ ਵਜੇ ਦਾ, ਇਹ ਇੱਕ ਅਭਿਆਸ ਆ ਜੀ, ਜਿਹਨੂੰ ਆਪਾਂ ਟ੍ਰੇਨਿੰਗ ਕਹਿ ਦਿੰਦੇ ਆ। ਸੋ ਇਹ ਟ੍ਰੇਨਿੰਗ ਦੇ ਵਿੱਚ ਸਾਰੇ ਜਣੇ ਹਿੱਸਾ ਜ਼ਰੂਰ ਲਈਓ ਤੇ ਕੋਈ ਵੀ ਲਾਈਟ ਜਿਹੜੀ ਭਾਵੇਂ ਸੋਲਰ ਨਾਲ ਜਗਦੀ ਆ, ਭਾਵੇਂ ਇਨਵਰਟਰ ਨਾਲ ਜਗਦੀ ਆ, ਬਿਲਕੁਲ ਬੰਦ ਕਰ ਦਿਓ, ਬਿਲਕੁਲ ਬਲੈਕ ਆਊਟ ਸਮਝ ਲਈਓ ਕਿ ਸਾਡੇ ਘਰਾਂ 'ਚ ਇਨਵਰਟਰ ਵੀ ਨਹੀਂ ਹੈਗੇ ਤੇ ਲਾਈਟ ਪਿੱਛੋਂ ਬੰਦ ਆ, ਬਿਲਕੁਲ ਮੇਨ ਸੁੱਚ ਚੱਕ ਕੇ ਆਪਣਾ ਸਾਰਾ ਕੁਝ ਬੰਦ ਕਰ ਦਿਓ ਬਿਲਕੁਲ ਵੀ। ਆਪਣੇ ਜੇ ਘਰਾਂ ਦੇ ਵਿੱਚ ਮੋਬਾਈਲ ਆ, ਜਿਹੜੇ ਪਾਵਰ ਬੈਂਕ ਆ, ਜਾਂ ਕੋਈ ਤੁਹਾਡੇ ਕੋਲ ਟਾਰਚ ਲਾਈਟ ਆ, ਉਹਨੂੰ ਚਾਰਜ ਕਰਕੇ ਰੱਖਿਓ। ਕੋਲ ਪਾਣੀ, ਦਵਾਈਆਂ ਕੋਲ ਰੱਖਿਓ ਜੀ, ਜਾਂ ਟਾਈਮ ਨਾਲ ਛਕ ਲਈਓ, ਜਿਹੜੀ ਜਿਹੜੇ ਕੋਈ ਦਵਾਈ ਖਾਂਦੇ ਆ ਟਾਈਮ ਨਾਲ ਖਾ ਲਈਓ। ਇੱਕ ਪਾਸੇ ਤਾਂ ਇਹ ਅਰਦਾਸ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਇਹ ਲੜਾਈ ਜੰਗ ਜਿਹੜੀ ਨਾ ਲੱਗੇ, ਕਿਉਂਕਿ ਪੰਜਾਬ ਦਾ ਜਿਹੜਾ ਦੋਨਾਂ ਪਾਸੇ ਹੋਣਾ ਸਭ ਤੋਂ ਵੱਧ, ਕਿਸੇ ਦਾ ਕੁਛ ਨਹੀਂ ਜਾਣਾ। ਤੇ ਇਹਦੇ ਵਿੱਚ ਜਿਹੜੇ ਜ਼ਿਲ੍ਹੇ ਆ ਜਿਨ੍ਹਾਂ 'ਚ ਅੱਜ ਇਹ ਮੋਕ ਡਰਿਲ ਹੋਣੀ, ਪੰਜਾਬ ਦੇ ਵੀਹ ਜ਼ਿਲ੍ਹੇ ਆ, ਇਹਦੇ ਵਿੱਚ ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਫਿਰੋਜ਼ਪੁਰ, ਗੁਰਦਾਸਪੁਰ, ਕੋਟਕਪੂਰਾ, ਬਟਾਲਾ, ਮੋਹਾਲੀ, ਅਬੋਹਰ, ਆਦਮਪੁਰ, ਬਰਨਾਲਾ, ਨੰਗਲ, ਹਲਵਾਰਾ, ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਲੁਧਿਆਣਾ, ਸੰਗਰੂਰ, ਰੋਪੜ ਤੇ ਫਰੀਦਕੋਟ, ਜਿਹੜੇ ਇਹ ਜ਼ਿਲ੍ਹੇ ਵੀਹ ਆ, ਇਹਨਾਂ ਵਿੱਚ ਇਹ ਮੋਕ ਡਰਿਲ ਅਭਿਆਸ ਹੋਣਾ ਆ ਜੀ। ਤੇ ਫੇਰ ਬੇਨਤੀ ਆ, ਜਿਹੜੇ ਨਵੇਂ ਨੌਜਵਾਨ ਵੀਰ ਆ, ਆਪਣੇ ਫੋਨਾਂ ਨੂੰ ਸੱਤ ਤੋਂ ਅੱਠ ਵਜੇ ਤੱਕ ਬਿਲਕੁਲ ਵਿਸ਼ਰਾਮ ਦੇ ਦਿਓ ਜੀ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਸਾਰੀ ਗਾਈਡਲਾਈਨਸ ਪ੍ਰਸ਼ਾਸਨ ਵੱਲੋਂ ਆ ਕਿ ਜੇ ਕੱਲ੍ਹ ਨੂੰ ਜੰਗ ਲੱਗਦੀ ਹੈ ਕਿ ਤੁਸੀਂ ਆਪਣਾ ਇਹਤਿਆਤ ਕਿੱਦਾਂ ਵਰਤਣਾ, ਕਿੱਦਾਂ ਬਚਣਾ ਇਸ ਜੰਗ ਦੀ ਜਿਹੜੀ ਲੜਾਈ ਆ, ਰਾਤਾਂ ਨੂੰ ਜਦੋਂ ਹਮਲੇ ਹੁੰਦੇ ਆ ਤੇ ਉਹ ਤੋਂ ਕਿੱਦਾਂ ਬਚਣਾ ਆ। ਤੇ ਆ ਡੀਸੀ ਜਲੰਧਰ ਦੀ ਸਾਰੀ ਇੰਟਰਵਿਊ ਆ, ਇਹ ਵੀ ਨਾਲ ਜੋੜ ਦਿੰਦੇ, ਤੁਸੀਂ ਸੁਣ ਸਕਦੇ ਆ ਜੀ।
ਡੀਸੀ ਸਾਹਿਬ ਦੇ ਕੀ ਨਿਰਦੇਸ਼ ਆ? ਇਹ ਜਲੰਧਰ ਡੀਸੀ ਦੀ ਹੈ ਜੀ, ਆਪਾਂ ਜੋੜ ਰਹੇ ਆ।
ਸਾਰੇ ਜਲੰਧਰ ਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਡਿਪਟੀ ਕਮਿਸ਼ਨਰ ਜਲੰਧਰ ਤੁਹਾਡੇ ਸਾਹਮਣੇ ਮੁਖਾਤਬ ਹੋ ਰਿਹਾ। ਸਭ ਤੋਂ ਜ਼ਰੂਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ, ਜੋ ਮੈਨੂੰ ਆਰਮੀ ਕੰਟੋਨਮੈਂਟ ਤੋਂ ਪ੍ਰਾਪਤ ਹੋਈ ਹੈ ਜਲੰਧਰ ਤੋਂ। ਇਹਦੇ ਵਿੱਚ ਅੱਜ ਛੇ ਮਈ ਨੂੰ ਬਲੈਕ ਆਊਟ ਦੀ ਮੌਕ ਡਰਿਲ ਹੋਣੀ ਹੈ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਸਿਰਫ ਕੰਟੋਨਮੈਂਟ ਜਾਂ ਉਹਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਰਾਵਾਂ ਮੰਡੀ, ਬੂਰ ਮੰਡੀ, ਇੱਥੇ ਬਲੈਕ ਆਊਟ ਅੱਠ ਤੋਂ ਨੌਂ ਵਜੇ ਤੱਕ ਅੱਜ ਹੋਵੇਗਾ ਤੇ ਕੱਲ੍ਹ ਸੱਤ ਮਈ ਨੂੰ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਇਹ ਬਲੈਕ ਆਊਟ ਦੀ ਮੌਕ ਡਰਿਲ ਹੋਣੀ ਹੈ। ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇੱਕ ਸਿਰਫ ਇੱਕ ਮੌਕ ਡਰਿਲ ਹੈ ਕਿ ਆਪਦਾ ਦੇ ਅਵਸਰ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕਿਸ ਤਰ੍ਹਾਂ ਬਲੈਕ ਆਊਟ ਦੀ ਡਰਿਲ ਕੀਤੀ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਦੇ ਵਿੱਚ ਇੱਕ ਸਾਇਰਨ ਵੱਜੂਗਾ ਐਂਡ ਸਾਇਰਨ ਵੱਜਦਿਆਂ ਸਾਰ ਹੀ ਤੁਸੀਂ ਆਪਣੇ ਆਪ ਹੀ ਜਿਹੜੀ ਹੈ ਲਾਈਟਾਂ ਬੰਦ ਕਰ ਦੇਣੀ ਹੈ। ਬਿਜਲੀ ਵਿਭਾਗ ਵੱਲੋਂ ਵੀ ਜਿਹੜੀ ਇਹ ਲਾਈਟ ਹੈ ਅੱਠ ਤੋਂ ਨੌਂ ਅੱਜ ਕੰਟੋਨਮੈਂਟ 'ਚ ਤੇ ਕੱਲ੍ਹ ਪੂਰੇ ਸ਼ਹਿਰ 'ਚ ਬੰਦ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਨਵਰਟਰ ਜਾਂ ਜਨਰੇਟਰ ਰਾਹੀਂ ਵੀ ਤੁਸੀਂ ਜਿਹੜੀ ਇਹ ਲਾਈਟ ਹੈ ਔਨ ਨਾ ਕਰੋ, ਕਿਉਂਕਿ ਇਹਦਾ ਪਰਪਸ ਇਹ ਹੁੰਦਾ ਹੈ ਕਿ ਆਪਣੀ ਲੋਕੇਸ਼ਨ ਦਾ ਪਤਾ ਕਿਸੇ ਨੂੰ ਨਾ ਲੱਗਣ ਦੇਣਾ ਰਾਤ ਦੇ ਸਮੇਂ, ਹਨੇਰੇ ਦੇ ਸਮੇਂ ਲਾਈਟ ਨਾਲ। ਸੋ ਇਹ ਤੁਹਾਡੇ ਲਈ ਇਹ ਜ਼ਰੂਰੀ ਸੂਚਨਾ ਸੀ। ਕਈ ਪੋਰਟਲਸ 'ਤੇ ਜਾਂ ਕਈ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੇ ਟਾਈਮਿੰਗਸ ਜਾਂ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਏਰੀਆ ਬਾਰੇ ਜਿਹੜੀ ਸੂਚਨਾਵਾਂ ਆ ਰਹੀਆਂ, ਬਟ ਮੈਂ ਸਮੇਂ-ਸਮੇਂ 'ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਟਾਈਮਿੰਗਸ ਰਹਿਣਗੇ ਇਸ ਤਰ੍ਹਾਂ ਦੇ ਡਰਿਲਸ ਦੇ ਤੇ ਕਿਹੜੇ ਏਰੀਆ ਦੇ ਵਿੱਚ ਇਹ ਡਰਿਲ ਕੀਤੀ ਜਾਵੇਗੀ, ਇਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਜਦੋਂ ਸਾਡੇ ਵੱਲੋਂ ਸੂਚਨਾ ਆਵੇਗੀ, ਉਸੀ ਸੂਚਨਾ 'ਤੇ ਹੀ ਤੁਸੀਂ ਜਿਹੜਾ ਯਕੀਨ ਕਰਨਾ ਹੈਗਾ। ਤੇ ਅੱਜ ਜਿਹੜੀ ਇਹ ਡਰਿਲ ਹੋਣੀ ਹੈ ਸਿਰਫ ਕੰਟੋਨਮੈਂਟ ਏਰੀਆ ਦੇ ਵਿੱਚ ਹੋਣੀ ਹੈ। ਕੱਲ੍ਹ ਅੱਠ ਤੋਂ ਨੌਂ ਰਾਤ ਨੂੰ ਇਹ ਪੂਰੇ ਸ਼ਹਿਰ ਦੇ ਵਿੱਚ ਹੋਣੀ ਹੈ। ਤੁਹਾਨੂੰ ਕਿਸੇ ਨੂੰ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਹੈ ਐਂਡ ਇਸ ਤਰ੍ਹਾਂ ਦੀ ਡਰਿਲ ਦੇ ਵਿੱਚ ਤੁਸੀਂ ਸਹਿਯੋਗ ਦੇ ਕੇ ਆਪਣੇ ਆਪ ਦੀ ਸਿਰਫ ਇੱਕ ਤਿਆਰੀ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਾਰੇ ਪਿੰਡ ਵਾਸੀਆਂ, ਨਗਰ ਨਿਵਾਸੀ ਵਾਇਓ ਜਾਂ ਹੋਰ ਜਿਹੜੇ ਲਾਗੇ ਛਾਗੇ ਜਿੰਨੇ ਪਿੰਡ ਪੈਂਦੇ ਆ, ਇਹ ਸਾਰਿਆਂ ਨੂੰ ਬੇਨਤੀ ਹੈ, ਪੂਰੇ ਜ਼ਿਲ੍ਹੇ 'ਚ ਇਹ ਬਲੈਕ ਆਊਟ ਹੈ ਜੀ ਪੂਰੇ ਪੰਜਾਬ ਦੇ ਵਿੱਚ, ਤੇ ਇਹਦੇ ਵਿੱਚ ਸਾਥ ਦਈਓ। ਜੰਗ ਦੇ ਹਾਲਾਤ ਤਾਂ ਬਣਦੇ ਜਾ ਰਹੇ ਕਿਉਂਕਿ ਕੱਲ ਬੀਤੀ ਛੇ ਤਰੀਕ ਨੂੰ ਇੱਕ ਵੱਜ ਕੇ ਪੱਚੀ ਮਿੰਟ ਤੇ ਭਾਰਤ ਵੱਲੋਂ ਪਾਕਿਸਤਾਨ ਦੇ ਕੁਝ ਨੌ ਕੁ ਠਿਕਾਣਿਆਂ ਤੇ ਜਿਹੜੇ ਆ ਨਾ ਕਹਿੰਦੇ ਅੱਤਵਾਦੀ ਠਿਕਾਣੇ ਸੀ, ਉੱਥੇ ਹਮਲਾ ਕੀਤਾ ਗਿਆ ਤੇ ਉਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਆ ਰਹੀਆਂ ਪਾਕਿਸਤਾਨ ਦੇ ਜਿਹੜਾ ਮੀਡੀਆ ਉਹਦੇ ਵੱਲੋਂ, ਉਹ ਵੀ ਨਾਲ ਜੋੜ ਦਿੰਦੇ ਆ। ਤੇ ਇਸ ਲਈ ਇਸ ਅਭਿਆਸ ਦੇ ਵਿੱਚ ਹਿੱਸਾ ਜ਼ਰੂਰ ਪਾਈਓ।
ਅੱਜ ਸੱਤ ਤਰੀਕ, ਅੱਜ ਜਦੋਂ ਵੀਡੀਓ ਅਪਲੋਡ ਹੋਣ ਤੋਂ ਬਾਅਦ ਸ਼ਾਮ ਨੂੰ ਬੜੇ ਟਾਈਮ ਦੇ ਨਾਲ ਆਪਣਾ ਪ੍ਰਸ਼ਾਦਾ ਪਾਣੀ ਤਿਆਰ ਕਰ ਲਿਓ, ਸੂਰਜ ਖੜੇ ਖੜੇ ਤਾਂ ਉਹਨੂੰ ਛਕ ਲਈਓ, ਆਪਣਾ ਦਵਾਈ ਦਾਰੂ ਖਾ ਲਿਓ ਤੇ ਆਪਣੇ ਆਪਣੇ ਮੰਜਿਆਂ ਤੇ ਇੱਕੋ ਰੂਮ 'ਚ ਇਕੱਠੇ ਹੋ ਕੇ ਬੈਠਿਓ ਉਸ ਇੱਕ ਘੰਟੇ ਲਈ। ਮੈਂ ਫੇਰ ਕਹਿ ਰਿਹਾ, ਇੱਕ ਟ੍ਰੇਨਿੰਗ ਹੈ ਜੀ, ਜੇ ਜੰਗ ਲੱਗਦੀ ਹੈ ਤਾਂ ਕਿੱਦਾਂ ਦੇ ਹਾਲਾਤ ਹੋਣੇ ਆ, ਤੁਸੀਂ ਉਹਨੂੰ ਅੱਜ ਅਭਿਆਸ ਕਰ ਲਓ ਤੇ ਅਰਦਾਸ ਕਰਿਓ ਸਾਰੇ ਪੰਜਾਬ ਵਾਸੀ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਮਾਤਾਵਾਂ, ਬੱਚੇ, ਕਿ ਇਹ ਜੰਗ ਨਾ ਲੱਗੇ। ਜੇ ਜੰਗ ਲੱਗਦੀ ਆ ਤਾਂ ਪੰਜਾਬ ਦਾ ਉਜਾੜਾ ਬਹੁਤ ਹੋਣਾ ਆ। ਹੁਣ ਆਪਾਂ ਸਾਰੇ ਆਮ ਲੋਕ ਰਹਿੰਦੇ ਆ ਤਾਂ ਆਪਾਂ ਸਾਰੇ ਅੱਤਵਾਦੀ ਹੋ ਗਏ, ਤੇ ਇਸ ਲਈ ਉਹ ਆਮ ਲੋਕ ਉਹ ਵੀ ਮਰਨੇ ਆ, ਆਮ ਲੋਕ ਇੱਧਰ ਮਰਨੇ ਆ। ਉਹ ਦਸ, ਪੰਦਰਾਂ, ਵੀਹ, ਪੰਜਾਹ ਜਿਹੜੇ ਅੱਤਵਾਦੀ ਹੋਣਗੇ ਜਿਨ੍ਹਾਂ ਨੇ ਆ ਕੇ ਉਹ ਕਾਰਾ ਕੀਤਾ, ਉਹ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਏ ਹੋਣੇ ਆ, ਪਰ ਇਹ ਜਿਹੜਾ ਵਰਤਾਂਤ ਆ ਇਹਨੇ ਆਮ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਨਾ ਆ। ਪਿਛਲੇ ਸਮੇਂ ਵਿੱਚ ਰਸ਼ੀਆ ਤੇ ਯੂਕਰੇਨ ਦੀ ਜੰਗ ਹੋਈ ਆ, ਸੋ ਆਹ ਵੀਡੀਓ ਤੁਸੀਂ ਦੇਖਦੇ ਹੀ ਆ, ਇਹ ਸ਼ਹਿਰਾਂ ਦੇ ਸ਼ਹਿਰ, ਬਿਲਡਿੰਗਾਂ ਵੱਡੀਆਂ ਵੱਡੀਆਂ ਅੱਜ ਇਹ ਮਲਬੇ ਦਾ ਢੇਰ ਹੋ ਕੇ ਦੇਖੋ ਡਿੱਗੀਆਂ ਹੋਈਆਂ ਆ। ਇਹੋ ਜਿਹੇ ਹਾਲਾਤ ਬਣਦੇ ਆ ਜੰਗ ਤੋਂ ਬਾਅਦ। ਜੰਗ ਕਹਿਣਾ ਬਹੁਤ ਸੌਖਾ ਆ ਕਿ ਜੰਗ ਲੱਗ ਜਾਵੇ, ਅਸੀਂ ਲੜਨਾ ਚਾਹੁੰਦੇ ਆ, ਤੇ ਬਾਕੀ ਤੁਸੀਂ ਸਾਰੇ ਸਿਆਣੇ ਹੀ ਆ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਅਰਦਾਸ ਕਰਿਓ ਇਹ ਜੰਗ ਨਾ ਲੱਗੇ। ਆਪਾਂ ਸਾਰਿਆਂ ਦਾ ਮਨੁੱਖਤਾ ਦਾ ਭਲਾ ਮੰਗਣ ਵਾਲੀ ਕੌਮ ਆ ਜੀ, ਸਰਬੱਤ ਦਾ ਭਲਾ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।